ਚਿੰਨ੍ਹ ਦੇ ਉੱਤੇ ਹਮਲਾ ਕੀਤਾ, ਆਪਰੇਸ਼ਨ ਵੁੱਡਰੋਜ਼ ਕਰਕੇ ਸਿੱਖਾਂ ਦਾ ਕਤਲੇਆਮ ਕੀਤਾ, ਉੱਥੇ ਦਿੱਲੀ 'ਚ ਤਿੰਨ ਦਿਨ ਸਾਡਾ ਸ਼ਿਕਾਰ ਖੇਡਿਆ। ਹੁਣ ਸਿੱਖਾਂ ਨੂੰ ਜੇ ਸਰਕਾਰ ਟਾਰਗੇਟ ਕਰ ਸਕਦੀ ਹੈ ਤਾਂ ਸਿੱਖ ਬਤੌਰ ਆਪਣੇ ਧਰਮ ਅਧੀਨ ਚੋਣ ਦੇ ਵਿੱਚ ਕਿਉਂ ਨਹੀਂ ਹਿੱਸਾ ਲੈ ਸਕਦੇ? ਉਹ ਆਪਣੇ ਧਰਮ ਅਧੀਨ ਇੱਕ ਧਿਰ ਕਿਉਂ ਨਹੀਂ ਬਣ ਸਕਦੇ? ਜਦ ਹਿੰਦੂ ਹਿੰਦੀ ਹਿੰਦੁਸਤਾਨ ਦਾ ਨਾਅਰਾ ਲੱਗਦਾ ਹੈ ਤਾਂ ਸਿੱਖ ਆਪਣਾ ਅ, ਧਰਮ ਦੇ ਅਧੀਨ ਖਾਲਿਸਤਾਨ ਦੀ ਗੱਲ ਕਿਉਂ ਨਹੀਂ ਕਰ ਸਕਦੇ ਹੈਗੇ? ਇਹ ਜਿਹੜੀਆਂ ਮੰਗਾਂ ਹੈਗੀਆਂ ਧਾਰਮਿਕ, ਜਦ ਸਟੇਟ ਧਰਮ ਨੂੰ ਟਾਰਗੇਟ ਕਰਦਾ ਹੈ, ਸਾਡਾ ਸ਼ਿਕਾਰ ਕਰਦਾ ਹੈ, ਸਾਨੂੰ ਮਾਰਦਾ ਹੈ, ਫਿਰ ਤੁਸੀਂ ਜਾਂ ਤਾਂ ਦੱਸੋ ਅਸੀਂ ਬਾਗੀ ਹੋ ਕੇ ਹਥਿਆਰ ਚੁੱਕੀਏ।
ਸਰਦਾਰ ਸਿਮਰਨਜੀਤ ਸਿੰਘ ਮਾਨ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਯੂਥ ਸਰਪ੍ਰਸਤ ਸਰਦਾਰ ਇਮਾਨ ਸਿੰਘ ਜੀ ਮਾਨ ਦੀ ਅਗਵਾਈ ਹੇਠ ਨੌਂ ਨਵੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਭਾਰੀ ਰੋਸ ਮੁਜ਼ਾਹਰਾ ਸ਼੍ਰੋਮਣੀ ਕਮੇਟੀ ਦੇ ਸਮੁੰਦਰੀ ਹਾਲ ਗੇਟ ਦੇ ਬਾਹਰ ਬੰਨੇ ਕੀਤਾ ਜਾਵੇਗਾ। ਇਹ ਰੋਸ ਮੁਜ਼ਾਹਰਾ ਇਸ ਕਰਕੇ ਕੀਤਾ ਜਾਵੇਗਾ ਜੋ ਦੁਨੀਆ ਦੀ ਜਮਹੂਰੀਅਤ ਦੇ ਨਾਲ ਪੰਜ ਸਾਲ ਬਾਅਦ ਇਲੈਕਸ਼ਨ ਹੁੰਦੀ ਹੈ। ਸਿੱਖਾਂ ਦੀ ਧਾਰਮਿਕ ਅਤੇ ਰਾਜਨੀਤਿਕ ਗੁਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪਾਰਲੀਮੈਂਟ, ਜਿਸ ਦੀ ਤਕਰੀਬਨ ਪਿਛਲੇ ਗਿਆਰਾਂ ਸਾਲਾਂ ਤੋਂ ਪ੍ਰਕਾਸ਼ ਸਿੰਘ ਬਾਦਲ ਅਤੇ ਸ- ਕੇਂਦਰ ਸਰਕਾਰ ਦੀ ਸ਼ਹਿ ਹੇਠਾਂ ਨਹੀਂ ਕੀਤੀ ਗਈ, ਫਿਰ ਪ੍ਰਧਾਨ ਕੋਈ ਵੀ ਚੁਣਨ ਦਾ ਕੀ ਅਧਿਕਾਰ ਹੈ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ? ਇਸ ਕਰਕੇ ਸਿੱਖ ਜਗਤ ਨੂੰ ਜਾਗਰੂਕ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਇਹ ਉਪਰਾਲਾ ਕੀਤਾ ਹੈ। ਨਿਮਰਤਾ ਸਹਿਤ ਪੂਰੇ ਸਿੱਖ ਜਗਤ ਨੂੰ, ਸਿੱਖ ਜਥੇਬੰਦੀ ਨੂੰ ਬੇਨਤੀ ਹੈ ਕਿ ਨੌਂ ਨਵੰਬਰ ਨੂੰ ਸਵੇਰੇ ਦਸ ਵਜੇ ਭਾਰੀ ਰੋਸ ਮੁਜ਼ਾਹਰੇ ਵਿੱਚ ਸ਼ਾਮਲ ਹੋ ਕੇ ਆਪਣੀ ਜਮਹੂਰੀਅਤ ਬਹਾਲ ਕਰਾਈਏ। ਆਓ ਦੇਖਦੇ ਹਾਂ ਦਰਸ਼ਨ ਕੌਰ ਬਿਦਾਦਪੁਰ ਦੀ ਪੂਰੀ ਰਿਪੋਰਟ। ਜੇ ਤੁਹਾਨੂੰ ਸਾਡੀ ਰਿਪੋਰਟ ਵਧੀਆ ਲੱਗੀ ਤਾਂ ਸਾਡਾ ਫੇਸਬੁੱਕ ਪੇਜ ਲਾਈਕ ਜ਼ਰੂਰ ਕਰਨਾ।
ਚਿੰਨ੍ਹ ਦੇ ਉੱਤੇ ਹਮਲਾ ਕੀਤਾ, ਆਪਰੇਸ਼ਨ ਵੁੱਡਰੋਜ਼ ਕਰਕੇ ਸਿੱਖਾਂ ਦਾ ਕਤਲੇਆਮ ਕੀਤਾ, ਉੱਥੇ ਦਿੱਲੀ 'ਚ ਤਿੰਨ ਦਿਨ ਸਾਡਾ ਸ਼ਿਕਾਰ ਖੇਡਿਆ। ਹੁਣ ਸਿੱਖਾਂ ਨੂੰ ਜੇ ਸਰਕਾਰ ਟਾਰਗੇਟ ਕਰ ਸਕਦੀ ਹੈ ਤਾਂ ਸਿੱਖ ਬਤੌਰ ਆਪਣੇ ਧਰਮ ਅਧੀਨ ਚੋਣ ਦੇ ਵਿੱਚ ਕਿਉਂ ਨਹੀਂ ਹਿੱਸਾ ਲੈ ਸਕਦੇ? ਉਹ ਆਪਣੇ ਧਰਮ ਅਧੀਨ ਇੱਕ ਧਿਰ ਕਿਉਂ ਨਹੀਂ ਬਣ ਸਕਦੇ? ਜਦ ਹਿੰਦੂ ਹਿੰਦੀ ਹਿੰਦੁਸਤਾਨ ਦਾ ਨਾਅਰਾ ਲੱਗਦਾ ਹੈ ਤਾਂ ਸਿੱਖ ਆਪਣਾ ਅ, ਧਰਮ ਦੇ ਅਧੀਨ ਖਾਲਿਸਤਾਨ ਦੀ ਗੱਲ ਕਿਉਂ ਨਹੀਂ ਕਰ ਸਕਦੇ ਹੈਗੇ? ਇਹ ਜਿਹੜੀਆਂ ਮੰਗਾਂ ਹੈਗੀਆਂ ਧਾਰਮਿਕ, ਜਦ ਸਟੇਟ ਧਰਮ ਨੂੰ ਟਾਰਗੇਟ ਕਰਦਾ ਹੈ, ਸਾਡਾ ਸ਼ਿਕਾਰ ਕਰਦਾ ਹੈ, ਸਾਨੂੰ ਮਾਰਦਾ ਹੈ, ਫਿਰ ਤੁਸੀਂ ਜਾਂ ਤਾਂ ਦੱਸੋ ਅਸੀਂ ਬਾਗੀ ਹੋ ਕੇ ਹਥਿਆਰ ਚੁੱਕੀਏ ਜਾਂ ਅਸੀਂ ਸਟੇਟ ਦੀ ਮਸ਼ੀਨਰੀ ਦੇ ਵਿੱਚ ਚੋਣਾਂ ਦੇ ਵਿੱਚ ਹਿੱਸਾ ਲੈ ਕੇ ਜਮਹੂਰੀਅਤ ਅਮਨ ਪਸੰਦ ਤਰੀਕੇ ਨਾਲ ਜੋ ਸਾਡੇ ਨਾਲ ਬੀਤਿਆ ਉਹਦਾ ਅਸੀਂ ਕਾਨੂੰਨ ਅਧੀਨ ਆਪਣਾ ਜਸਟਿਸ ਮੰਗੀਏ। ਸੋ ਇਹ ਕਹਿ ਦੇਣਾ ਕਿ ਧਰਮ ਦਾ ਰੋਲ ਰਿਲੇ- ਅ, ਅ, ਚੋਣਾਂ 'ਚ ਨਹੀਂ ਹੋਣਾ ਚਾਹੀਦਾ, ਇਹ ਬਿਲਕੁਲ ਗਲਤ ਹੈ। ਜੇ ਸਟੇਟ ਤੁਹਾਨੂੰ ਮਾਰ ਕੇ ਵੱਢ ਸਕਦਾ ਹੈ ਕਿਉਂਕਿ ਤੁਸੀਂ ਦਸਤਾਰ ਸਜਾਈ ਹੈ, ਗੁਰੂ ਕੇ ਸਿੱਖ ਬਣੇ ਹੋਏ ਹੋ, ਤਾਂ ਫਿਰ ਤੁਹਾਡਾ ਵੀ ਹੱਕ ਬਣਦਾ ਹੈ ਕਿ ਉਸ ਸਟੇਟ ਦੇ ਵਿੱਚ ਤੁਸੀਂ ਜਮਹੂਰੀਅਤ ਤੇ ਅਮਨ ਪਸੰਦ ਤਰੀਕੇ ਨਾਲ ਆਪਣੇ ਧਰਮ ਨੂੰ ਬਚਾ ਸਕੋ। ਇਹ ਧਾਰਾ ਪੱਚੀ ਦੇ ਵਿੱਚ ਸਾਨੂੰ ਹੱਕ ਹੈਗਾ। ਸੋ ਸ- ਮੈਂ ਇਹ ਕਹਿਣਾ ਚਾਹੁੰਦਾ ਕਿ ਰਿਲੀਜਨ ਪੋਲਿਟਿਕਸ ਦੇ ਵਿੱਚ ਜ਼ਰੂਰ ਹੋਣੀ ਚਾਹੀਦੀ ਹੈ।
ਉਠਾਉਂਦੀਆਂ ਨੇ ਤਾਂ ਕਹਿੰਦੇ ਵੀ ਜਿਹੜੇ ਸਾਡੇ ਨੁਮਾਇੰਦੇ ਚੁਣੇ ਨੇ, ਉਹ ਸਰਬੱਤ ਖਾਲਸਾ ਵੱਲੋਂ, ਸਾਰੀ ਸੰਗਤ ਵੱਲੋਂ ਹੀ ਚੁਣੇ ਗਏ ਸੀ, ਉਸੇ ਨੂੰ ਸਰਬੱਤ ਖਾਲਸਾ ਮੰਨਦੇ ਹਾਂ। ਇਹਦੇ ਬਾਰੇ ਤੁਹਾਡੇ ਕੀ ਵਿਊਜ਼ ਹੋਣਗੇ?
ਮੈਂ ਸਵਾਲ ਨਹੀਂ ਸਮਝਿਆ। ਕਹਿੰਦੇ ਹੈਗੇ ਆ ਐਸਜੀਪੀਸੀ ਦੇ ਮੈਂਬਰਾਂ ਰਾਹੀਂ, ਹਾਊਸ ਰਾਹੀਂ। ਜਿਹੜੀ ਸਰਬੱਤ ਖਾਲਸਾ ਹੋਈ ਸੀ, ਜੋ ਕਿ ਦੋ ਹਜ਼ਾਰ ਪੰਦਰਾਂ ਚ ਹੋਈ ਸੀ, ਦੋ ਸਾਲ, ਉਹਦੇ ਵਿੱਚ ਜਿਹੜੀ ਸੰਗਤ ਦੀ ਭਾਵਨਾ ਸੀ ਤੇ ਜਿਨ੍ਹਾਂ ਨੂੰ ਨਿਯੁਕਤ ਕੀਤਾ ਗਿਆ ਸੀਗਾ, ਉਹਨਾਂ ਨੂੰ ਸੱਤ ਸਾਲ ਹੋ ਚੁੱਕੇ ਹੈਗੇ ਆ, ਠੀਕ ਹੈ ਨਾ ਜੀ?
ਹਾਂਜੀ।
ਤੇ ਅਸੀਂ ਚਾਹੁੰਦੇ ਹਾਂ ਕਿ ਚੋਣ ਹੋਣ ਤੇ ਸਭ ਤੋਂ ਵੱਡੀ ਜਿਹੜੀ ਸੋਚ ਹੈ ਉਹ ਸੰਗਤ ਦੀ ਮੂਹਰੇ ਆਉਣੀ ਚਾਹੀਦੀ ਹੈ, ਠੀਕ ਹੈ ਨਾ ਜੀ? ਇਹ ਸੰਗਤ ਤੋਂ ਵੱਡਾ ਕੋਈ ਨਹੀਂ ਹੈ।
ਪਰ ਜਿਹੜੀ ਜਿਹੜੇ ਸਰਬੱਤ ਖਾਲਸਾ ਨੇ ਚੁਣੇ, ਉਹ ਵੀ ਤੇ ਸਾਰੇ ਛੱਡ ਗਏ, ਭੱਜ ਗਏ।
ਹਾਂ, ਅੱਖਾਂ 'ਚ ਧੂੜ ਪਾਉਣ ਵਾਲੀ ਗੱਲ ਹੈ। ਜੇ ਤੁਸੀਂ ਇਸ ਗੱਲਾਂ ਨੂੰ ਉਭਾਰੋਗੇ, ਤੋਰੋਗੇ, ਤਾਂ ਤੁਸੀਂ ਸਿੱਖ ਸੰਗਤ ਦਾ ਕਤਲ ਕਰ ਰਹੇ ਹੋ, ਕਿਉਂਕਿ ਇਹ ਚੋਣ ਇਹਨਾਂ ਦੇ ਹੱਥ 'ਚ ਹੋਣੀ ਨਹੀਂ ਚਾਹੀਦੀ। ਪੰਜ ਸਾਲ ਬਾਅਦ ਇਹਨਾਂ ਦਾ ਕੋਈ ਮਤਲਬ ਨਹੀਂ ਹੈਗਾ ਕਿ ਇਹਨਾਂ ਦੇ ਹੱਥ 'ਚ ਚੋਣ ਹੋਏ। ਇਹ ਹੱਕ ਹੈਗਾ ਸੰਗਤ ਦਾ। ਸੰਗਤ ਲੁੱਟੀ ਜਾ ਰਹੀ ਹੈ, ਗੁਰੂ ਘਰ ਲੁੱਟੇ ਜਾ ਰਹੇ ਹੈ। ਇਹ ਬਿਲਕੁਲ ਅੱਖਾਂ 'ਚ ਧੂੜ ਪਾਉਣ ਵਾਲੀ ਗੱਲ ਹੈ ਕਿ ਅੱਜ ਬੀਬੀ ਉੱਠ ਗਈ, ਫੇਰ ਧਾਮੀ ਸਾਹਿਬ ਉੱਠ ਗਏ। ਉਹ ਤੁਸੀਂ ਸੰਗਤ ਤੋਂ ਫਤਵਾ ਹੀ ਨਹੀਂ ਲਿੱਤਾ, ਤੁਸੀਂ ਕਿਹੜੀ ਪ੍ਰਧਾਨਗੀਆਂ ਕਰ ਰਹੇ ਹੋ? ਹਵਾ 'ਚ ਮਾਰੀ ਜਾ ਰਹੇ ਹੋ ਗੱਪਾਂ ਕਿ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ। ਸੰਗਤ ਦੇ ਸਾਹਮਣੇ ਪੇਸ਼ ਹੋ। ਤੁਸੀਂ ਕਿਹੜੇ ਸ਼ੈ ਹੋ ਕਿ ਜਿਹੜਾ ਆਪ ਸੁਖਬੀਰ ਦੇ ਸਿਰ ਤੇ ਕਹਿੰਦੇ ਹੋ ਪ੍ਰਧਾਨ ਬਣ ਜਾਓਗੇ, ਇੱਕ ਢੀਂਡਸਾ ਸਾਹਿਬ ਤੇ ਹੋਰਾਂ ਨਾਲ ਕਹਿੰਦੀ ਹੈ ਪ੍ਰਧਾਨ ਬਣ ਜੂਗੀ। ਤੁਸੀਂ ਤਾਂ ਹੈ ਹੀ ਕੁਛ ਨਹੀਂ। ਸੰਗਤ ਨੇ ਬਣਾਉਣਾ ਤੁਹਾਨੂੰ। ਸੰਗਤ ਕੋਲੇ ਆਓ, ਫਤਵਾ ਲਓ ਤੇ ਜੋ ਉਹਦੇ ਬਾਅਦ ਜਿਹੜਾ ਮਰਜ਼ੀ ਬਣੇ।
ਕੀ ਪੋਲੀਟੀਕਲ ਪਾਰਟੀਆਂ ਨੂੰ ਜਿਹੜੀਆਂ ਐਸਜੀਪੀਸੀ ਦੇ ਇਲੈਕਸ਼ਨ 'ਚ ਹਿੱਸਾ ਲੈਣਾ ਚਾਹੀਦਾ? ਜਿੱਦਾਂ ਸ਼੍ਰੋਮਣੀ ਅਕਾਲੀ ਦਲ ਇੱਕ ਪੋਲੀਟੀਕਲ ਪਾਰਟੀ ਹੈਗੀ ਹੈ, ਲੇਕਿਨ ਐਸਜੀਪੀਸੀ ਵੀ ਇੱਕ ਕਿਸਮ ਦੀ ਉਹਨਾਂ ਨੇ ਆਪਣੇ ਅਧੀਨ ਹੀ ਕੀਤੀ ਹੈ। ਤੁਸੀਂ ਕੀ ਸਮਝਦੇ ਹੋ?
ਐਸਜੀਪੀਸੀ ਦੇ ਵਿੱਚ ਹਰੇਕ ਸਿੱਖ ਦਾ ਹੱਕ ਹੈਗਾ, ਔਰ ਜੇ ਉਹ ਇਕੱਠੇ ਹੋ ਕੇ ਇੱਕ ਮਤ ਆਪਣੇ ਮੈਨੀਫੈਸਟੋ ਤਿਆਰ ਕਰਦੇ ਆ, ਉਸ ਅਧੀਨ ਲੜਨਾ ਚਾਹੁੰਦੇ ਆ, ਇਹ ਉਹਨਾਂ ਦਾ ਹੱਕ ਹੈਗਾ। ਇਹ ਕੋਈ ਮਤਲਬ ਨਹੀਂ ਹੈਗਾ ਕਿ ਉੱਥੇ ਪਾਰਟੀ ਨਹੀਂ ਹੋ ਸਕਦੀ, ਹੋ ਸਕਦੀ ਹੈ। ਇਹ ਸਾਰੀ ਸੋਚ ਸਮਝ ਕੇ ਸਿੰਘ ਸਭਾ ਨੇ ਇਸ ਚੋਣ ਸਿਸਟਮ ਬਣਾਇਆ ਸੀ। ਕੋਈ ਕਹਿ ਦਿੰਦਾ ਪਰਚੀਆਂ ਪਾ ਲਓ, ਕੋਈ ਕਹਿ ਦਿੰਦਾ ਐਂ ਕਰ ਲਓ, ਉਹ ਕਰ ਲਓ। ਇਲੈਕਸ਼ਨ ਤੋਂ ਵਧੀਆ ਸਿਸਟਮ ਕੋਈ ਹੈ ਨਹੀਂ, ਚਾਹੇ ਇਹ ਐਡਵਰਸਰੀਅਲ ਸਿਸਟਮ ਹੈ, ਚਾਹੇ ਇਸ 'ਚ ਬਹੁਮਤ ਹੋ ਜਾਏ, ਚਾਹੇ ਇਕਮਤ ਹੋ ਕੇ ਕਰ ਲੈਣ, ਜੋ ਵੀ ਚਾਹਣਾ ਇਹ ਇਲੈਕਸ਼ਨ ਰਾਹੀਂ ਹੁੰਦਾ ਹੈਗਾ। ਮੈਂ ਬਿਲਕੁਲ ਨਹੀਂ ਮੰਨਦਾ ਹੈਗਾ ਕਿ ਇਸ ਦੇ ਵਿੱਚ ਕੋਈ ਹੋਰ ਤੌਰ ਤਰੀਕਾ ਗੁਰੂ ਘਰ ਦੀ ਸੰਭਾਲ 'ਚ ਹੋਣਾ ਚਾਹੀਦਾ, ਪਰ ਇਹ ਚੋਣ ਲਗਾਤਾਰ ਟਾਈਮ ਸਿਰੇ ਹੋਣੇ ਚਾਹੀਦੇ ਹੈ। ਜੇ ਲਗਾਤਾਰ ਟਾਈਮ ਸਿਰੇ ਨਹੀਂ ਹੁੰਦੇ, ਫਿਰ ਜਿਹੜੇ ਜਿਹਦੇ ਹੱਥ 'ਚ ਚੋਣ ਕਰਾਉਣਾ ਹੈ ਉਹਦਾ ਹੱਥ ਹਾਵੀ ਹੋ ਜਾਂਦਾ ਹੈ। ਪੰਜ ਸਾਲ ਬਾਅਦ ਹੋਮ ਮਿਨਿਸਟਰੀ, ਬੀਜੇਪੀ ਸੈਂਟਰ ਇਹ ਗੁਰੂ ਘਰ ਦੇ ਉੱਤੇ ਕਬਜ਼ਾ ਕਰ ਲੈਂਦੀ ਹੈ, ਕਿਉਂਕਿ ਉਹ ਇਲੈਕਸ਼ਨ ਬੰਦ ਕਰਕੇ ਜਿਨ੍ਹਾਂ ਨੇ ਆ ਹੁਣ ਜਿਵੇਂ ਭਿੜ ਰਹੇ ਹੈਗੇ ਆ, ਇੱਕ ਪਾਸੇ ਬੀਬੀ ਤੇ ਇੱਕ ਪਾਸੇ ਧਾਮੀ ਸਾਹਿਬ, ਉਹ ਸੈਂਟਰ ਨੂੰ ਇਹੀ ਆਸ ਰੱਖਦੇ ਆ ਕਿ ਜੀ ਚੋਣ ਨਾ ਕਰਾਇਓ, ਅਸੀਂ ਜੋ ਤੁਸੀਂ ਕਹਿੰਦੇ ਹੋ ਕਰ ਦਾਂਗੇ, ਅਸੀਂ ਆਪਸ 'ਚ ਭਿੜ ਕੇ ਬਣ ਜਾਂਗੇ, ਪਰ ਟੇਕਣਗੇ ਉੱਥੇ। ਸੋ ਇਹਦੇ ਵਿੱਚ ਪਾਰਟੀਬਾਜ਼ੀ ਹੋਣਾ ਨਾ ਹੋਣਾ ਇਹ ਸੰਗਤ ਦੀ ਮਰਜ਼ੀ ਹੈ, ਜਿਵੇਂ ਕੈਂਡੀਡੇਟ ਕਰਦੇ ਆ ਉੱਦਾਂ ਹੁੰਦੀ ਹੈ। ਜਿੱਥੇ ਤੱਕ ਭਾਰਤ ਦਾ ਸੰਵਿਧਾਨ ਦੀ ਗੱਲ ਹੈਗੀ ਹੈ, ਮੈਂ ਪੁੱਛਣਾ ਚਾਹੁੰਦਾ ਉੱਨੀ ਸੌ ਚੁਰਾਸੀ 'ਚ ਸਾਡੇ ਸਭ ਤੋਂ ਵੱਡੇ ਧਾਰਮਿਕ ਚਿੰਨ੍ਹ ਦੇ ਉੱਤੇ ਹਮਲਾ ਕੀਤਾ, ਆਪਰੇਸ਼ਨ ਵੁੱਡਰੋਜ਼ ਕਰਕੇ ਸਿੱਖਾਂ ਦਾ ਕਤਲੇਆਮ ਕੀਤਾ। ਉੱਥੇ ਦਿੱਲੀ 'ਚ ਪਹਿਲੀ ਵਾਰੀ ਇਸ ਭਾਰਤ ਦੇ ਵਿੱਚ ਜਮਹੂਰੀਅਤ ਢੰਗ ਤੌਰ ਦੀ ਤਰੀਕਾ ਅਪਣਾਉਂਦੇ ਹੋਏ ਸਾਡੇ ਮੈਂਬਰ ਚੁਣੇ ਗਏ ਔਰ ਉਹਨਾਂ ਨੂੰ ਇੱਕ ਡੈਮੋਕ੍ਰੈਟਿਕ ਹਾਊਸ ਬਣਾ ਕੇ ਸਿੱਖਾਂ ਨੂੰ ਆਪਣੇ ਗੁਰੂ ਘਰਾਂ ਦੀ ਮੈਨੇਜਮੈਂਟ ਸੰਭਾਲੀ ਗਈ। ਹੁਣ ਐਡੀ ਸ਼ਹਾਦਤ ਤੋਂ ਬਾਅਦ ਜਿੱਥੇ ਨਨਕਾਣਾ ਸਾਹਿਬ ਆ ਕੇ ਮਹਾਤਮਾ ਗਾਂਧੀ ਨੇ ਖੁਦ ਕਿਹਾ ਕਿ ਭਾਰਤ ਦੀ ਆਜ਼ਾਦੀ ਦੀ ਪਹਿਲੀ ਲੜਾਈ ਜਿੱਤੀ ਗਈ ਹੈ, ਤੇ ਉੱਥੇ ਉਹਨੇ ਇਹ ਵੀ ਸਲਾਹ ਦਿੱਤੀ ਕਿ ਸਿੱਖੋ ਤੁਸੀਂ ਆਪਣੇ ਗੁਰੂ ਘਰ ਆਜ਼ਾਦ ਕਰਨ ਦੀ ਥਾਂ ਦੇਸ਼ ਆਜ਼ਾਦ ਕਰਨ ਦੀ ਲੜਾਈ ਉੱਥੇ ਕਰੋ ਔਰ ਆਪਣੇ ਇਹ ਮੋਰਚੇ ਛੱਡ ਦਿਓ। ਪਰ ਉੱਥੇ ਝੱਬਰ ਸਾਹਿਬ ਸਾਡੇ ਜਿਹੜੇ ਨਨਕਾਣਾ ਸਾਹਿਬ ਸੀਗੇ, ਉਹਨਾਂ ਨੇ ਜਵਾਬ ਦਿੱਤਾ, ਕਹਿੰਦਾ ਗਾਂਧੀ ਜੀ ਅੱਜ ਤਾਂ ਜਿਹੜੇ ਸਾਡੇ ਗੁਰੂ ਘਰ ਹੈ ਮਹੰਤਾਂ ਦੇ ਹੱਥ 'ਚ ਹੈ, ਸਰਕਾਰ ਬਰਤਾਨੀਆ ਦੀ ਹੈ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ, ਚਾਹੇ ਇਹ ਮਹੰਤ ਉੱਥੇ ਹੋਣ ਜਾਂ ਸਿੱਖਾਂ ਦੀ ਕਮੇਟੀ ਬਣੇ, ਪਰ ਜਿੱਦਣ ਹਿੰਦੂ ਰਾਸ਼ਟਰ ਬਣ ਗਿਆ ਤਾਂ ਉਸ ਤੋਂ ਬਾਅਦ ਜਿਹੜੇ ਮਹੰਤ ਸਾਡੇ ਗੁਰੂ ਘਰਾਂ ਦੇ ਵਿੱਚ ਹਿੰਦੂ ਧਰਮ ਨਾਲ ਵਾਹ ਵਾਸਤਾ ਰੱਖਦੇ ਆ, ਉਹਨਾਂ ਨੂੰ ਹਿਲਾਉਣ ਵਾਲਾ ਕੋਈ ਨਹੀਂ ਜੰਮੂਗਾ। ਅੱਜ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਸੈਂਟਰ ਦੀ ਸਰਕਾਰ ਦੇ ਟਾਊਟ ਹੈ, ਉਹਨਾਂ ਦੇ ਥੱਲੇ ਚੱਲਦੇ ਆ, ਉਹਨਾਂ ਦੇ ਅਧੀਨ ਚੱਲਦੇ ਆ, ਉਹਨਾਂ ਨੂੰ ਸਿੱਖਾਂ ਦੀਆਂ ਵੋਟਾਂ ਤੋਂ ਕੋਈ ਮਤਲਬ ਨਹੀਂ ਹੈਗਾ। ਆਹ ਲੜਾਈਆਂ ਆਪਸ 'ਚ ਪਾਈਆਂ ਹੋਈਆਂ, ਬੀਬੀ ਇੱਕ ਧਿਰ ਦੀ ਕਹਿੰਦੀ ਹੈ ਕਿ ਮੈਂ ਬਣੂੰਗੀ, ਇੱਕ ਪਾਸਿਓਂ ਸੁਖਬੀਰ ਬਾਦਲ, ਮਜੀਠਾ ਤੇ ਧਾਮੀ ਸਾਹਿਬ ਕਹਿੰਦੇ ਆ ਕਿ ਅਸੀਂ ਆਪਣਾ ਪ੍ਰਧਾਨ ਬਣਾਵਾਂਗੇ। ਪਰ ਇਹ ਕਿਹੋ ਜਿਹੀ ਚੋਣ ਹੋਈ ਪ੍ਰਧਾਨ ਦੀ ਜਦ ਤੁਸੀਂ ਸੰਗਤ ਤੋਂ ਹੀ ਨਹੀਂ ਫਤਵਾ ਲੈਣਾ? ਪੰਜ ਸਾਲ ਦਾ ਸਮਾਂ ਸੀਗਾ, ਪੰਜ ਸਾਲ ਨਿਭ ਗਏ, ਸੰਗਤ ਕੋਲੇ ਤੁਸੀਂ ਫਤਵਾ ਲਿੱਤਾ ਨਹੀਂ, ਆਪਸ 'ਚ ਭਿੜੀ ਜਾਂਦੇ ਹੋ ਤੇ ਅਖਬਾਰਾਂ ਚੱਕੀਆਂ ਜਾਂਦੀਆਂ ਕਿ ਭਾਈ ਤੁਸੀਂ ਹੁਣ ਕੀ ਹੋਊਗਾ, ਆਪੋਜੀਸ਼ਨ ਹੋ ਗਈ, ਇਹ ਹੋ ਗਿਆ, ਉਹ ਹੋ ਗਿਆ, ਕੱਖ ਨਹੀਂ ਹੋਇਆ। ਇਹਨਾਂ ਦੇ ਆਪਸ 'ਚ ਲੜਾਈ ਹੈਗੀ ਹੈ, ਗੁਰੂ ਘਰ ਦੇ ਉਹੀ ਨੁਕਸਾਨ ਚੱਲ ਰਹੇ ਹੈ। ਤਿੰਨ ਸੌ ਅਠਾਈ ਸਰੂਪ ਅੱਜ ਵੀ ਨਹੀਂ ਪਤਾ ਕਿੱਥੇ ਹੈਗੇ ਆ, ਉਹਦਾ ਕੋਈ ਇਨਸਾਫ ਨਹੀਂ ਦਿੱਤਾ। ਬੀਬੀ ਪ੍ਰਧਾਨ ਸੀ ਉਦੋਂ ਨਹੀਂ ਉਹਨੇ ਕੇਸ ਪਾਇਆ, ਜਿਹੜਾ ਕੋਹਲੀ ਸੀਗਾ ਉਹਨੇ ਵਾਅਦਾ ਕੀਤਾ ਸੀ ਕਿ ਮੈਂ ਕੋਹਲੀ ਦੇ ਉੱਤੇ ਕੇਸ ਪਾਉਂਗੀ, ਉਹ ਵਾਅਦੇ ਤੋਂ ਮੁੱਕਰ ਗਈ, ਕਹਿੰਦੀ ਮੈਂ ਲਿਫਾਫਾ ਕਲਚਰ ਤੋਂ ਬਾਹਰ ਐ, ਜੇ ਤੈਨੂੰ ਲਿਫਾਫੇ ਚੋਂ ਕੱਢਿਆ ਤੂੰ ਤਾਂ ਹੀ ਬਣੀ ਸੀਗੀ, ਤੇ ਹੁਣ ਕਹਿੰਦੀ ਹੈ ਕਿ ਮੈਂ ਬਾਹਰ ਐ, ਬਾਹਰ ਕਿਵੇਂ ਐ, ਤੇਰੀ ਵਾਰੀ ਨਹੀਂ ਆਈ, ਤੂੰ ਰੁੱਸੀ ਹੋਈ ਐ। ਔਰ ਇਹ ਜਿਹੜੀਆਂ ਸਾਡੇ ਗੁਰੂ ਘਰ ਦੇ ਵਿੱਚ ਕੁੜੈਤਾਂ ਆਈਆਂ, ਜ਼ਮੀਨਾਂ ਜਾਇਦਾਦਾਂ ਘੱਟ ਰੇਟਾਂ ਤੇ ਆਪਣੇ ਚਹੇਤਿਆਂ ਨੂੰ ਠੇਕੇ ਤੇ ਦਿੱਤੀਆਂ ਹੋਈਆਂ, ਨੁਕਸਾਨ ਹੋ ਰਿਹਾ ਗੁਰੂ ਘਰ ਦਾ। ਆਪਦੇ ਬੱਚੇ ਗੁਰੂ ਰਾਮਦਾਸ ਮੈਡੀਕਲ ਕਾਲਜ 'ਚ ਫ੍ਰੀ ਦੀਆਂ ਟਿਊਸ਼ਨਾਂ ਤੇ ਪੜ੍ਹਾ ਰਹੇ ਹੈਗੇ ਆ, ਗਰੀਬਾਂ ਨੂੰ ਉਹ ਗੋਲਕ ਦਾ ਫਾਇਦਾ ਨਹੀਂ ਲੈਣ ਦੇ ਰਹੇ, ਅਮੀਰ ਹੀ ਧਨਾਢ ਹੀ ਬਣੀ ਜਾ ਰਹੇ ਹੈਗੇ ਆ। ਇਹ ਸਾਰੀਆਂ ਕੁੜੈਤਾਂ ਜੇ ਆਪਾਂ ਜਮਹੂਰੀ, ਅੱਜ ਅਸੀਂ ਉਰੇ ਜਿਹੜਾ ਬੜੇ ਲੰਬੇ ਸਮੇਂ ਤੋਂ ਸਿੱਖ ਹਿਰਦੇ ਦੇ ਵਿੱਚ ਜਮਹੂਰੀਅਤ ਸਾਡੀ ਜਿਹੜੀ ਭੰਗ ਕੀਤੀ ਗਈ ਹੈ ਭਾਰਤ ਸਰਕਾਰ ਵੱਲੋਂ, ਉਹਦੇ ਬਾਰੇ ਫੇਰ ਸੰਗਤ ਨੂੰ ਜਾਗਰੂਕ ਕਰਨ ਆਏ ਹੈ ਔਰ ਆਪਣੇ ਹੱਕ ਮੰਗਣ ਆਏ ਹੈ। ਸੈਂਟਰ ਦੀ ਸਰਕਾਰ ਸਿੱਖ ਗੁਰਦੁਆਰਾ ਐਕਟ, ਜੋ ਕਿ ਇੱਕ ਪਾਰਲੀਮੈਂਟ ਦਾ ਐਕਟ ਹੈ, ਉਸ ਅਧੀਨ ਉਰੇ ਧਾਰਾ ਇਕਵੰਜਾ 'ਚ ਉਹਨਾਂ ਨੇ ਲਿਖਿਆ ਹੋਇਆ ਕਿ members of the board shall be hold office for five years from the date of the constitution or until the constitution of a new board, whichever is later. ਹੁਣ ਇਹ ਧਾਰਾ ਇਕਵੰਜਾ ਅਧੀਨ ਕਲੀਅਰਲੀ ਕਿਹਾ ਕਿ ਪੰਜ ਸਾਲ ਦੀ ਮੈਂਬਰਸ਼ਿਪ ਹੁੰਦੀ ਹੈਗੀ ਹੈ। ਪੰਜ ਸਾਲ ਦੋ ਹਜ਼ਾਰ ਸੋਲਾਂ 'ਚ ਖਤਮ ਹੋ ਗਏ, ਦੋ ਹਜ਼ਾਰ ਇੱਕੀ 'ਚ ਦਸ ਸਾਲ ਖਤਮ ਹੋ ਗਏ। ਅਸੀਂ ਗਿਆਰ੍ਹਵੇਂ ਸਾਲ ਦੇ ਵਿੱਚ ਅੱਜ ਬੈਠੇ ਹਾਂ ਤੇ ਸਾਡੀ ਚੋਣ ਬਿਲਕੁਲ ਨਹੀਂ ਹੋ ਰਹੀ ਹੈਗੀ। ਉੱਨੀ ਸੌ ਵੀਹ ਦੇ ਵਿੱਚ ਸਾਡੇ ਗੁਰੂ ਘਰਾਂ ਦਾ ਮੋਰਚੇ ਸ਼ੁਰੂ ਹੋਏ ਸੀ, ਜਦ ਅਕਾਲ ਤਖਤ ਸਾਹਿਬ ਤੇ ਗਰੀਬ ਸਿੱਖਾਂ ਨੂੰ ਆਪਣੇ ਪ੍ਰਸ਼ਾਦ ਵੰਡਣ ਤੋਂ ਮਨ੍ਹਾ ਕੀਤਾ ਗਿਆ ਸੀ। ਜਾਤ ਪਾਤ, ਹਿੰਦੂ ਧਰਮ, ਬੁੱਧ, ਇਹ ਮਹੰਤਗਿਰੀ ਸਿਸਟਮ ਉਰੇ ਵਸਿਆ ਹੋਇਆ ਸੀਗਾ ਔਰ ਉਸ ਅਧੀਨ ਉਹਨਾਂ ਨੂੰ ਪ੍ਰਸ਼ਾਦ ਦੇਣ ਤੋਂ ਮਨ੍ਹਾ ਕਰਤਾ। ਤੇਜਾ ਸਿੰਘ ਜੀ ਭੁੱਚਰ ਉਸ ਸਮੇਂ ਨਿਯੁਕਤ ਕੀਤੇ ਗਏ ਸਾਡੇ ਅਕਾਲ ਤਖਤ ਦੇ ਜਥੇਦਾਰ, ਔਰ ਉਹਨਾਂ ਅਧੀਨ ਸਾਰੇ ਸਿੱਖਾਂ ਨੂੰ ਸੱਦਾ ਦੇ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਲਾਨ ਕੀਤਾ ਗਿਆ। ਔਰ ਇਹ ਐਲਾਨ ਕਰਨ ਤੋਂ ਬਾਅਦ ਸਰਕਾਰਾਂ ਸਾਡੇ ਬਰਖਲਾਫ ਤੁਰੀਆਂ। ਉਹਨਾਂ ਨੇ ਮਹੰਤਾਂ ਨਾਲ ਰਲ ਕੇ ਸਾਡੇ ਬਰਖਲਾਫ ਉਹਨਾਂ ਨੇ ਬਹੁਤ ਵੱਡੇ ਸਾਨੂੰ ਨੁਕਸਾਨ ਪਹੁੰਚਾਏ। ਔਰ ਨਨਕਾਣਾ ਸਾਹਿਬ ਦਾ ਜਿਹੜਾ ਮੋਰਚਾ ਹੈ, ਉਹ ਇਤਿਹਾਸਿਕ ਐਡਾ ਵੱਡਾ ਰਿਹਾ ਕਿ ਸਿੱਖਾਂ ਨੇ ਸਿਆਣਦੇ ਹੋਏ ਕਿ ਫੌਜ ਦੇ ਬਰਖਲਾਫ ਅਸੀਂ ਲੜਾਈ ਨਹੀਂ ਕਰ ਸਕਦੇ, ਉਹਨਾਂ ਨੇ ਸ਼ਹੀਦੀ ਮੋਰਚੇ ਉੱਥੇ ਨਨਕਾਣਾ ਸਾਹਿਬ ਭੇਜੇ। ਦੋ ਸੌ ਸਿੰਘਾਂ ਨੇ ਸਵੇਰ ਦੇ ਸਮੇਂ ਮਹਾਰਾਜ ਦੇ ਪ੍ਰਕਾਸ਼ ਕੀਤੇ। ਨਰੈਣ ਨੂੰ ਮਹੰਤ ਨੇ ਆਪਣੇ ਜਿਹੜੇ ਚਾਰ ਸੌ ਤੋਂ ਵੱਧ ਗੁੰਡੇ ਰੱਖੇ ਹੋਏ ਸੀ, ਉਹਨਾਂ ਰਾਹੀਂ ਇਹੋ ਜਿਹੀ ਬੁੱਚੜਬਾਜੀ ਕੀਤੀ ਕਿ ਦੋ ਸੌ ਦੇ ਦੋ ਸੌ ਵੱਢ ਕੇ ਲੱਕੜਾਂ ਦੇ ਉੱਤੇ ਸੁੱਟ ਕੇ ਫੂਕਤੇ, ਤੇ ਉਹਦਾ ਕੋਈ ਵੀ ਇਨਸਾਫ ਸਰਕਾਰ ਨੇ ਨਹੀਂ ਦਿੱਤਾ। ਔਰ ਸਰਕਾਰ ਸਗੋਂ ਮਹੰਤ ਨਾਲ ਖੜ੍ਹ ਕੇ ਉੱਥੇ ਨਨਕਾਣਾ ਸਾਹਿਬ ਦੇ ਵਿੱਚ ਜਿਹੜਾ ਅਗਲੇ ਦਿਨ ਦੋ ਹਜ਼ਾਰ ਦਾ ਜਥਾ ਤਿਆਰ ਹੋਇਆ, ਉਹਨੂੰ ਡਰਾਉਂਦੀ ਸੀ, ਰਫਲਾਂ ਦਿਖਾਉਂਦੀ ਸੀ, ਗੋਲੀਆਂ ਚਲਾਉਣ ਦੀ ਧਮਕੀ ਦਿੰਦੀ ਸੀਗੀ। ਔਰ ਉਸ ਸਮੇਂ ਦੇ ਵਿੱਚ ਸਿੱਖਾਂ ਨੇ ਜਾ ਕੇ ਨਨਕਾਣਾ ਸਾਹਿਬ ਆਜ਼ਾਦ ਕੀਤੇ, ਜਿਹਦੇ ਬਾਅਦ ਉੱਨੀ ਸੌ ਪੱਚੀ ਦੇ ਵਿੱਚ ਸਾਡਾ ਸਿੱਖ ਗੁਰਦੁਆਰਾ ਐਕਟ ਬਣਿਆ, ਜਿਸ ਅਧੀਨ ਸਭ ਤੋਂ ਪਹਿਲੀ ਵਾਰੀ ਇਸ ਭਾਰਤ ਦੇ ਵਿੱਚ।